ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅਮਰੀਕੀ ਸੰਘੀ ਸਰਕਾਰ ਨੇ 2020 ਦੀਆਂ ਰਾਸ਼ਟਰਪਤੀ ਚੋਣਾਂ ਤੋਂ ਬਾਅਦ ਅਮਰੀਕੀ ਸੰਸਦ ਕੰਪਲੈਕਸ ਕੈਪੀਟਲ ਹਿੱਲ 'ਚ ਹੋਏ ਦੰਗਿਆਂ ਦੇ ਮਾਮਲੇ 'ਚ ਸਾਬਕਾ ਰਾਸ਼ਟਰਪਤੀ Donald Trump ਖਿਲਾਫ ਮੰਗਲਵਾਰ ਨੂੰ ਨਵਾਂ ਦੋਸ਼ ਦਾਇਰ ਕੀਤਾ ਹੈ। ਦਰਅਸਲ ਸੁਪਰੀਮ ਕੋਰਟ ਨੇ ਹਾਲ 'ਚ ਹੀ ਸਾਬਕਾ ਰਾਸ਼ਟਰਪਤੀਆਂ ਨੂੰ ਮੁਕੱਦਮੇ ਤੇ ਛੋਟ ਦੇਣ ਬਾਰੇ ਫੈਸਲਾ ਦਿੱਤਾ ਸੀ, ਜਿਸ ਤੋਂ ਬਾਅਦ ਇੱਕ ਨਵਾਂ ਦੋਸ਼ ਦਾਇਰ ਕੀਤਾ ਗਿਆ ਹੈ। ਪੁਰਾਣੇ ਦੋਸ਼ਾਂ ਤੇ ਉਸ ਹਿੱਸੇ ਨੂੰ ਹਟਾ ਦਿੱਤਾ ਗਿਆ ਹੈ, ਜਿਸ ਵਿੱਚ ਚੋਣਾਂ ਵਿੱਚ ਹੋਈ ਹਾਰ ਨੂੰ ਪਲਟਣ ਲਈ ਕਾਨੂੰਨ ਮੰਤਰਾਲੇ ਦੀਆਂ ਕਾਨੂੰਨ ਲਾਗੂ ਕਰਨ ਦੀਆਂ ਸ਼ਕਤੀਆਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਦਾ ਟਰੰਪ ਤੇ ਦੋਸ਼ ਲਗਾਇਆ ਗਿਆ। ਪਿਛਲੇ ਮਹੀਨੇ ਸੁਪਰੀਮ ਕੋਰਟ ਨੇ 6 ਤੋਂ 3 ਦੇ ਬਹੁਮਤ ਨਾਲ ਫੈਸਲਾ ਸੁਣਾਇਆ ਸੀ ਕਿ ਟਰੰਪ ਨੂੰ ਇਸ ਸਬੰਧ ਵਿੱਚ ਦੋਸ਼ਾਂ ਤੋਂ ਪੂਰੀ ਛੋਟ ਹੈ। ਸੁਪਰੀਮ ਕੋਰਟ ਨੇ ਇਸਤਗਾਸਾ ਤੇ ਬਚਾਅ ਪੱਖ ਦੇ ਵਕੀਲਾਂ ਨੂੰ ਇਹ ਦੱਸਣ ਲਈ ਕਿਹਾ ਸੀ ਕਿ ਉਹ ਸਾਬਕਾ ਰਾਸ਼ਟਰਪਤੀਆਂ ਨੂੰ ਵਾਈਟ ਹਾਊਸ ਦੀ ਸਰਕਾਰੀ ਸਮਾਂ ਚਲਾਉਣ ਲਈ ਮੁਕੱਦਮੇ ਤੋਂ ਸੰਭਾਵਿਕ ਛੋਟ ਦੇਣ ਦੇ ਫੈਸਲੇ ਤੋਂ ਬਾਅਦ ਇਸ ਕੇਸ ਵਿੱਚ ਕਿਵੇਂ ਅੱਗੇ ਵਧਣਾ ਚਾਹੁੰਦੇ ਨੇ। ਵਿਸ਼ੇਸ਼ ਵਕੀਲ ਜੈਕ ਸਮਿਥ ਨੇ ਸਮਾਂ ਸੀਮਾ ਤੋਂ 3 ਦਿਨ ਪਹਿਲਾਂ ਨਵਾਂ ਦੋਸ਼ ਦਾਇਰ ਕੀਤਾ ਹੈ। Social media platform Truth Social ਤੇ ਸ਼ੇਅਰ ਕੀਤੇ ਗਏ ਇੱਕ ਬਿਆਨ ਤੇ ਟਰੰਪ ਨੇ ਨਵੇਂ ਦੋਸ਼ ਨੂੰ ਹਤਾਸ਼ਾ ਵਿੱਚ ਚੁੱਕਿਆ ਕਦਮ ਦੱਸਿਆ ਤੇ ਕਿਹਾ ਕਿ ਇਹ ਦੋਸ਼ ਉਸ ਨੂੰ ਨਿਸ਼ਾਨਾ ਬਣਾਉਣ ਦੀ ਇੱਕ ਹੋਰ ਕੋਸ਼ਿਸ਼ ਹੈ। ਉਸਨੇ ਕਿਹਾ ਕਿ ਨਵੇਂ ਦੋਸ਼ ਵਿੱਚ ਵੀ ਪੁਰਾਣੇ ਦੋਸ਼ਾਂ ਵਾਂਗ ਸਾਰੀਆਂ ਸਮੱਸਿਆਵਾਂ ਨੇ, ਇਸ ਨੂੰ ਤੁਰੰਤ ਖਾਰਜ ਕੀਤਾ ਜਾਣਾ ਚਾਹੀਦਾ ਹੈ। ਸ਼੍ਰੀ ਦਰਬਾਰ ਸਾਹਿਬ ਦੀਆਂ ਸਰਾਵਾਂ 'ਚ ਆਨਲਾਈਨ ਬੁਕਿੰਗ ਦੀ ਸਾਈਬਰ ਠੱਗੀ ਦਾ ਮਾਮਲਾ ਹਜੇ ਢਿੱਲਾ ਨਹੀਂ ਪਿਆ। ਸ਼੍ਰੋਮਣੀ ਕਮੇਟੀ ਵੱਲੋਂ ਮੁੜ ਤੋਂ ਅੰਮ੍ਰਿਤਸਰ ਪੁਲਿਸ ਕੋਲ ਸ਼ਿਕਾਇਤ ਕਰਵਾਈ ਗਈ ਦਰਜ। ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੀਆਂ ਸਰਾਵਾਂ 'ਚ ਆਨਲਾਈਨ ਬੁਕਿੰਗ ਦੀ ਸਾਈਬਰ ਠੱਗੀ ਦਾ ਨਹੀਂ ਰੁਕ ਰਿਹਾ ਸਿਲਸਿਲਾ, ਫਿਰ ਠੱਗੀ ਦੇ ਮਾਮਲੇ ਸਾਹਮਣੇ ਆਉਣ ਲੱਗੇ ਨੇ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਮੁੜ ਤੋਂ ਅੰਮ੍ਰਿਤਸਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਮੌਕੇ ਸਰਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸਾਰਾਗੜ੍ਹੀ ਸਰਾਂ ਦੇ ਨਾਂ ਤੇ ਜਾਅਲੀ ਵੈਬਸਾਈਟ ਬਣਾ ਕੇ ਸਾਈਬਰ ਠੱਗ ਵੱਲੋਂ ਸੰਗਤ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, 6 ਮਹੀਨੇ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਰਖਾਸਤ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ IT wing ਨੇ ਸਾਈਬਰ ਠੱਗ ਦੀ ਜਾਅਲੀ ਵੈਬਸਾਈਟ ਬੰਦ ਕਰਵਾਈ ਸੀ। ਹੁਣ ਮੁੜ ਕੁਝ ਅਰਸਾ ਠੱਗੀ ਠੋਰੀ ਬੰਦ ਰਹਿਣ ਤੋਂ ਬਾਅਦ ਮੁੜ ਸਾਈਬਰ ਠੱਗ ਸਰਗਰਮ ਹੋਣੇ ਸ਼ੁਰੂ ਹੋ ਗਏ ਨੇ। ਪਿਛਲੇ 2 ਦਿਨਾਂ 'ਚ ਅਨੇਕਾਂ ਸ਼ਰਧਾਲੂਆਂ ਨੂੰ ਫਿਰ ਤੋਂ ਠੱਗੀ ਦਾ ਸ਼ਿਕਾਰ ਬਣਾਇਆ ਗਿਆ, ਜਿਸ ਦੇ ਚੱਲਦੇ ਸ਼੍ਰੋਮਣੀ ਕਮੇਟੀ ਦੀ ਟੀਮ ਵੱਲੋਂ ਮੁੜ ਪੁਲਿਸ ਕਮਿਸ਼ਨਰ ਦਫ਼ਤਰ ਪੁੱਜੀ ਹੈ ਤੇ ਸਾਈਬਰ ਠੱਗ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹੁਣ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ ਸ਼ਰਧਾਲੂਆਂ ਨੂੰ ਸ਼੍ਰੋਮਣੀ ਕਮੇਟੀ ਦੀ ਅਧਿਕਾਰਤ ਵੈਬਸਾਈਟ ਤੋਂ ਕਮਰੇ ਬੁੱਕ ਕਰਵਾਉਣ ਦੀ ਅਪੀਲ ਕੀਤੀ ਗਈ ਹੈ।
ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠੱਗ ਆ, ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ, ਉਹਦੇ ਖਿਲਾਫ ਅਸੀਂ ਸੀਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਹਾਂ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਇਹ ਜਿਹੜਾ ਸਾਈਬਰ ਠੱਗ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਰਾਵਾਂ ਬਣਾਈਆਂ ਗਈਆਂ, ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ, ਪਰੰਤੂ ਜਿਹੜੇ ਅੱਜ ਕੱਲ੍ਹ ਸਾਈਬਰ ਠੱਗ ਬੈਠੇ ਹਨ, ਉਹ ਕੋਈ ਨਾ ਕੋਈ ਰਸਤਾ ਲੱਭ ਲੈਂਦੇ ਨੇ ਜਿਹਦੇ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ। ਇਸੇ ਤਹਿਤ ਹੀ ਅੱਜ ਤੋਂ ਤਕਰੀਬਨ 5-6 ਪਹਿਲਾਂ ਇਹੋ ਹੀ ਠੱਗ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ। ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜਿਹੜੀ Website ਉਹਨੇ ਬਣਾਈ ਸੀ, ਉਹ ਬੰਦ ਕਰਵਾਈ, ਪਰੰਤੂ ਉਹਦੇ ਬਾਵਜੂਦ ਆ 2-3 ਦਿਨਾਂ ਤੋਂ ਲਗਾਤਾਰ ਫੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟਾਂ ਆ ਰਹੀਆਂ ਕਿ ਉਹ ਫੇਰ ਠੱਗੀ ਮਾਰ ਰਿਹਾ। ਉਹਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟਰੇਸ ਕੀਤਾ ਜਾਊਗਾ ਤੇ ਉਹ 'ਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਊਗੀ। ਤੇ ਮੇਰੀ ਜਿੱਥੇ ਸੀਪੀ ਸਾਹਿਬ ਨੂੰ ਅਸੀਂ ਜਿੱਥੇ ਦਰਖਾਸਤ ਦਿੱਤੀ, ਉੱਥੇ ਮੈਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈਬਸਾਈਟਾਂ, ਕੇਵਲ ਤੇ ਕੇਵਲ ਉਹ 'ਤੇ ਹੀ ਕਮਰਾ ਬੁੱਕ ਕੀਤਾ ਜਾਵੇ। ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਨਾ ਬੁਕਿੰਗ ਕੀਤੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ।
ਨਹੀਂ, ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਇਹ ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾਲ ਵੀ ਠੱਗੀ ਵੱਜੀ ਸੀ, ਇੱਕ ਅਮਰੀਕਾ ਤੋਂ NRI ਮੁੰਡਾ ਆਇਆ ਸੀ, ਉਹਦੇ ਨਾਲ ਵੀ ਠੱਗੀ ਵੱਜੀ ਸੀ।
ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ, ਉੱਤੇ ਤਕਰੀਬਨ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ, ਪਰੰਤੂ ਫਿਰ ਵੀ ਅੱਜ ਅਸੀਂ ਸੀਪੀ ਸਾਹਿਬ, ਉਦੋਂ ਰੰਧਾਵਾ ਸਾਹਿਬ, ਦੂਜੇ ਭੁੱਲਰ ਸਾਹਿਬ ਹੁੰਦੇ ਸੀ, ਹੁਣ ਅੱਜ ਕੱਲ੍ਹ ਜਿਹੜੇ ਆ ਢਿੱਲੋਂ ਸਾਹਿਬ ਆਏ, ਉਹਨਾਂ ਨੂੰ ਅਸੀਂ ਦੁਬਾਰਾ ਕੰਪਲੇਂਟ ਕੀਤੀ ਹੈ। ਸਾਈਬਰ ਠੱਗ ਹੋਈ ਆ, ਸੇਮ ਹੀ ਉਹਨੇ ਫੋਟੋਆਂ ਲਾਈਆਂ, ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ, ਪਰੰਤੂ ਅਜੇ ਤੱਕ ਬੰਦਾ ਟਰੇਸ ਨਹੀਂ ਹੋ ਸਕਦਾ।
ਦੇਖੋ, ਇਹ ਜਿਹੜੇ ਸ਼ਿਵ ਸੈਨਾ ਵਾਲੇ ਉਹਨਾਂ ਦੇ ਹੱਕ ਚ ਆਉਂਦੇ ਆ ਨਾ, ਫਿਰ ਉਹਨਾਂ ਦੇ ਖੋਪੜ ਖੁੱਲ੍ਹਦੇ ਆ। ਜਿਵੇਂ ਵੇਖਿਆ ਨਾ ਲੁਧਿਆਣੇ ਤੁਸੀਂ ਸੰਦੀਪ ਥਾਪਰ ਦਾ ਜਿਹੜਾ ਉਹ ਸਿਰ ਪਾੜ ਦਿੱਤਾ ਗਿਆ। ਅਸੀਂ ਤੇ ਬਚਾਅ ਕਰਨ ਵਾਲੇ ਆ, ਪਰ ਜੇ ਸਾਨੂੰ ਬਚਾਅ ਕਰਨ ਵਾਲਿਆਂ ਨੂੰ, ਸਾਡੇ ਸਿਰਾਂ ਨੂੰ, ਸਾਡੀਆਂ ਦਸਤਾਰਾਂ ਨੂੰ ਕੋਈ ਹੱਥ ਪਾਊਗਾ, ਤੇ ਫਿਰ ਜੇ ਅਸੀਂ ਬਚਾ ਸਕਦੇ ਕਿਸੇ ਨੂੰ ਤੇ ਫਿਰ ਉਹਨੂੰ ਆਪਾਂ ਗਾਂਹ ਵੀ ਤੋਰ ਸਕਦੇ ਹਾਂ। ਇਹ ਲੋਕ ਉਹਨੂੰ ਆਪਣੀ ਭੈਣ ਕਹਿਣ ਡੇ ਆ। ਉਹ ਕੱਲੀ ਭੈਣ ਹੀ, ਜੇ ਤੁਸੀਂ ਉਹਨੂੰ ਕੱਲੀ ਨੂੰ ਭੈਣ ਬਣਾਓਗੇ ਤੇ 2000 ਜੀਜਾ ਵੀ ਮੰਨਣਾ ਪੈਣਾ ਤੁਹਾਨੂੰ। ਸਿੱਖਾਂ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਵੀ ਸ਼ਹੀਦ ਦਾ ਦਰਜਾ ਐਲਾਨ ਦਿੱਤਾ ਗਿਆ। ਇਹ ਸੰਤ ਬਾਬਾ ਜਰਨੈਲ ਸਿੰਘ ਜੀ ਉਹ ਨੇ ਕਿ ਜਿਹੜੇ 14ਵੇਂ ਮੁਖੀ ਨੇ ਦਮਦਮੀ ਟਕਸਾਲ ਦੇ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸੀਗੇ। ਤੇ ਸ਼ਹੀਦਾਂ ਦੇ ਵਿੱਚ ਫਰਕ ਨਹੀਂ ਕੀਤਾ ਜਾਂਦਾ ਵੀ ਕਿਹੜੇ ਸ਼ਹੀਦ ਛੋਟੇ ਨੇ ਕਿ ਵੱਡੇ ਨੇ, ਸ਼ਹੀਦ ਸਾਰੇ ਬਰਾਬਰ ਨੇ। ਉਹਨਾਂ ਦੇ ਉੱਤੇ ਨੇ ਜਿਹੜੀ ਆਪਣਾ ਫਿਲਮ ਦੇ ਵਿੱਚ ਉਹਨਾਂ ਦਾ ਅਕਸ ਵਿਖਾਇਆ ਗਿਆ ਵਾ ਕਿ ਉਹ ਜਿਹੜਾ ਕਿਸੇ ਪਾਰਟੀ ਦੇ ਨਾਲ, ਰਾਜਨੀਤਿਕ ਪਾਰਟੀ ਦੇ ਨਾਲ ਉਹਨਾਂ ਦਾ ਮੇਲ ਜੋਲ ਵਿਖਾਇਆ ਹੋ ਗਿਆ ਵਾ, ਉਹ ਸਾਰਾ ਜਿਹੜਾ ਸਿੱਖਾਂ ਦਾ ਜਿਹੜਾ ਅਕਸ ਖਰਾਬ ਕਰਦਾ ਹੈ। ਸੋ ਇਸ ਫਿਲਮ ਨੂੰ ਜਿਹੜਾ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤਾ ਜਾਏਗਾ। ਉਹ ਸਾਡੀ ਕੋਸ਼ਿਸ਼ ਇਹ ਹੈ ਕਿ ਇਹਨੂੰ ਪੂਰੇ ਭਾਰਤ ਦੇ ਵਿੱਚ ਹੀ ਇਹਨੂੰ ਬੈਨ ਕੀਤਾ ਜਾਵੇ।
ਇਹ ਹੁਣ ਮੌਜੂਦਾ ਜਿਹੜੀ ਸਰਕਾਰ ਆ, ਰੂਲਿੰਗ ਪਾਰਟੀ ਆ, ਉਹਦੀ ਇਹ ਨੁਮਾਇੰਦੀ ਆ ਐਮਪੀ, ਤੇ ਸੋ ਉਹਦੀ ਸੋਚ ਹੀ ਜਿਹੜੀ ਆ, ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੋਚ ਆ, ਸਾਡੇ ਸਿੱਖਾਂ ਦੇ ਵਿਰੋਧ ਦੇ ਵਿੱਚ ਆ ਕਿ ਜਿਹੜੇ ਸਾਨੂੰ ਹਮੇਸ਼ਾ ਹੀ ਸਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਫਿਲਮ ਦੇ ਵਿੱਚ ਵੀ ਜਿਹੜਾ ਸਿੱਖਾਂ ਦਾ ਅਕਸ ਵਿਗਾੜਿਆ ਗਿਆ ਵਾ, ਇਹ ਫਿਲਮ ਨੂੰ ਪੰਜਾਬ ਅੰਮ੍ਰਿਤਸਰ ਦੇ ਵਿੱਚ ਤੇ ਬਿਲਕੁਲ ਨਹੀਂ ਚੱਲਣ ਦਿੱਤਾ ਜਾਏਗਾ। ਤੇ ਸਾਡੀ ਕੋਸ਼ਿਸ਼ ਹੈ ਸਿੱਖ ਜਥੇਬੰਦੀਆਂ ਦੀ ਤੇ ਸਿੱਖ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਵੀ, ਇਹਨੂੰ ਪੂਰੇ ਭਾਰਤ ਦੇ ਵਿੱਚ ਜਿਹੜਾ ਬੈਨ ਕੀਤਾ ਜਾਏਗਾ। ਤੇ ਮਾੜਾ ਮੋਟਾ ਕਿਹਾ ਜਾਊਗਾ ਉਹਨਾਂ ਨੂੰ, ਤੇ ਜੇ ਫਿਰ ਉਹ ਫਿਲਮ ਲਾਉਂਦੇ ਆ ਤੇ ਫਿਰ ਉਹ ਆਪ ਦਾ ਪੜ੍ਹਿਆ ਵਿਚਾਰ ਲੈਣਗੇ, ਕਿਉਂਕਿ ਸਿੱਖ ਜਜ਼ਬਾਤਾਂ ਨੂੰ ਲਾਂਬੂ ਲਾਉਣਾ ਬਹੁਤ ਜਿਹੜਾ ਮਹਿੰਗਾ ਪਊਗਾ, ਜਿਹੜਾ ਵੀ ਸਾਡੇ ਜਜ਼ਬਾਤਾਂ ਦੀ ਕਦਰ ਨਾ ਕਰੂਗਾ। ਜੇ ਅਸੀਂ ਕਿਸੇ ਦੇ ਧਾਰਮਿਕ ਮੁੱਦਿਆਂ ਦੇ ਵਿੱਚ ਐਂਟਰ ਨਹੀਂ ਕਰਦੇ, ਕਿਸੇ ਨੂੰ ਅਸੀਂ ਨਹੀਂ ਛੇੜਦੇ, ਫਿਰ ਸਾਡੇ ਵੀ ਜਿਹੜੇ ਧਾਰਮਿਕ ਮੁੱਦੇ, ਜਿਹੜੇ ਸਾਡੇ ਸ਼ਹੀਦ ਆ, ਉਹਨਾਂ ਦੀ ਜਿਹੜੀ ਫਿਲਮ ਆ, ਸਾਡੀਆਂ ਜਿਹੜੀਆਂ ਨੁਮਾਇੰਦੀਆਂ ਜਥੇਬੰਦੀਆਂ ਨੇ ਉਹਨਾਂ ਤੋਂ ਪੁੱਛੇ ਬਗੈਰ ਉਹਨਾਂ ਦਾ ਕੋਈ ਸੀਨ ਨਹੀਂ ਲਿਆ ਜਾ ਸਕਦਾ। ਜਿਹੜੇ ਸ਼ਿਵ ਸੈਨਾ ਵਾਲੇ ਉਹਨਾਂ ਦੇ ਹੱਕ ਚ ਆਉਂਦੇ ਆ ਨਾ, ਫਿਰ ਉਹਨਾਂ ਦਾ ਹੀ ਖੋਪੜ ਖੋਲ੍ਹਦੇ ਆ। ਜਿਵੇਂ ਵੇਖਿਆ ਨਾ ਲੁਧਿਆਣੇ ਤੁਸੀਂ ਸੰਦੀਪ ਥਾਪਰ ਦਾ ਜਿਹੜਾ ਉਹ ਸਿਰ ਪਾੜ ਦਿੱਤਾ ਗਿਆ ਜਦੋਂ ਉੱਥੇ ਤੇ ਹਮਲਾ ਹੋਇਆ, ਫਿਰ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਬੰਦਾ 30 ਗਨਮੈਨ ਲਈ ਫਿਰਦਾ ਪਿਆ ਸੀਗਾ, ਉਹਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਅਸੀਂ ਕੋਈ ਕਾਤਲ ਕੌਮ ਨਹੀਂ ਆ, ਅਸੀਂ ਤੇ ਬਚਾਅ ਕਰਨ ਵਾਲੇ ਆ। ਪਰ ਜੇ ਸਾਨੂੰ ਬਚਾਅ ਕਰਨ ਵਾਲਿਆਂ ਨੂੰ, ਸਾਡੇ ਸਿਰਾਂ ਨੂੰ, ਸਾਡੀਆਂ ਦਸਤਾਰਾਂ ਨੂੰ ਕੋਈ ਹੱਥ ਪਾਊਗਾ, ਤੇ ਫਿਰ ਜੇ ਅਸੀਂ ਬਚਾ ਸਕਦੇ ਕਿਸੇ ਨੂੰ ਤੇ ਫਿਰ ਉਹਨੂੰ ਆਪਾਂ ਗਾਂਹ ਵੀ ਤੋਰ ਸਕਦੇ ਹਾਂ।
ਸ਼ਿਵ ਸੈਨਾ ਆਗੂ ਦੀ
ਬਾਲੀਵੁੱਡ ਦੇ ਵਿੱਚ ਕੀ ਕਿਹਾ ਜਾ ਸਕਦਾ ਵਾ, ਇਹ ਲੋਕ ਉਹਨੂੰ ਆਪਣੀ ਭੈਣ ਕਹਿਣ ਡੇ ਆ। ਉਹ ਕੱਲੀ ਭੈਣ ਹੀ, ਜੇ ਤੁਸੀਂ ਉਹਨੂੰ ਕੱਲੀ ਨੂੰ ਭੈਣ ਬਣਾਓਗੇ ਤੇ 2000 ਜੀਜਾ ਵੀ ਮੰਨਣਾ ਪੈਣਾ ਤੁਹਾਨੂੰ। ਉਹ ਤੇ ਆਪ ਜਿਹੜੀ ਆ ਉਹ ਲੜਕੀ ਜਿਹੜੀ ਆਪਣੇ ਕਰੈਕਟਰ ਦੀਆਂ ਗੱਲਾਂ ਕਰਦੀ ਆ ਵੀ ਉਹ ਨਸ਼ਾ ਕਰਦੀ ਸੀਗੀ, 15 ਸਾਲਾਂ ਦੀ ਕੁੜੀ ਉਹ ਘਰੋਂ ਭੱਜ ਗਈ ਸੀਗੀ। ਫਿਰ ਉਹ ਆਪਦੇ ਰਿਲੇਸ਼ਨ ਜਿਹੜੇ ਆ ਕਦੀ ਰਿਤਿਕ ਰੋਸ਼ਨ ਨਾਲ, ਕਦੀ ਅਦਿੱਤਿਆ ਪੰਚੋਲੀ ਨਾਲ, ਮਤਲਬ ਕਿਹੜਾ ਬੰਦਾ ਵਾ ਫਿਲਮ ਇੰਡਸਟਰੀ ਦਾ, ਕਿਹੜਾ ਪ੍ਰੋਡਿਊਸਰ, ਡਾਇਰੈਕਟਰ, ਕਿਹੜਾ ਫਿਲਮੀ ਹੀਰੋ ਵੀ ਜਿਹਦੇ ਨਾਲ ਉਹ ਆਪਦੇ ਰਿਲੇਸ਼ਨ ਨਹੀਂ ਸ਼ੋਅ ਕਰਦੀ। ਜਿੰਨਾ ਕੁ ਟ੍ਰੇਲਰ ਆਇਆ ਨਾ ਜੀ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ। ਬਾਕੀ ਇਹਨੂੰ ਤੁਸੀਂ ਇਹ ਵੇਖੋ ਵੀ ਸ਼ੁਰੂ ਤੋਂ ਹੀ ਇਹਦੀ ਮਾਨਸਿਕਤਾ ਜਿਹੜੀ ਸਿੱਖ ਵਿਰੋਧੀ ਆ, ਹਨਾ। ਤੁਸੀਂ ਵੇਖਿਆ ਵੀ ਬੀਬੀਆਂ ਨੂੰ, ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਜਿਹੜੀਆਂ ਸਾਡੀਆਂ ਕਿਸਾਨ ਬੀਬੀਆਂ, ਸਾਡੀਆਂ ਮਾਵਾਂ ਕਹਿ ਲਓ, ਸਾਡੇ ਬਜ਼ੁਰਗ ਕਹਿ ਲਓ, ਜਿਹੜੇ ਉੱਥੇ ਧਰਨੇ ਤੇ ਬੈਠੇ ਸੀਗੇ, ਉਹਨਾਂ ਨੂੰ ਇਹਨੇ ਕਿਹਾ ਵੀ 100-100 ਰੁਪਏ ਤੇ ਜਿਹੜੀਆਂ ਮੁੱਲ ਲਿਆਂਦੀਆਂ ਗਈਆਂ, ਦਿਹਾੜੀ ਤੇ ਲਿਆਂਦੀਆਂ ਗਈਆਂ। ਉਹਦੀ ਮਾਨਸਿਕਤਾ ਵੇਖ ਲਓ, ਇੱਕ ਬੀਬੀ ਜਿਹੜੀ ਆਪਣੀ ਗੌਰਮੈਂਟ ਜੌਬ ਕਰਦੀ ਹੈ ਏਅਰਪੋਰਟ ਤੇ, ਉਹਨਾਂ ਨੂੰ ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ। ਚਲੋ ਖਾਲਿਸਤਾਨੀ ਸਾਡੇ ਵਾਸਤੇ ਮਾਣ ਵਾਲਾ ਲਫ਼ਜ਼ ਆ, ਸਾਨੂੰ ਖਾਲਿਸਤਾਨੀ ਕਹੋ, ਅਸੀਂ ਖਾਲਿਸਤਾਨੀ ਆ, ਪਰ ਅਸੀਂ ਅੱਤਵਾਦੀ ਨਹੀਂ। ਅੱਤਵਾਦੀ ਪਾਰਟੀ ਦੀ ਨੁਮਾਇੰਦੀ ਆ ਇਹ ਬੀਬੀ। ਅਸੀਂ 2002 ਚ ਅਸੀਂ ਤਾਂ ਨਹੀਂ ਦੰਗੇ ਕੀਤੇ ਗੁਜਰਾਤ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਨੇ ਕੀਤੇ, ਉਦੋਂ ਦੇ ਮੁੱਖ ਮੰਤਰੀ Narinder modi ਨੇ ਕਰਾਏ। ਆ ਦਿੱਲੀ ਦੇ ਵਿੱਚ 2020 ਦੇ ਵਿੱਚ ਦੰਗੇ ਹੋਏ, ਮੁਸਲਮਾਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਲਟੇ ਪਰਚੇ ਵੀ ਉਹਨਾਂ ਦੇ ਕੀਤੇ ਗਏ, ਇਹ ਅੱਤਵਾਦ ਆ। ਯੂਪੀ ਦੇ ਵਿੱਚ ਬੁਲਡੋਜ਼ਰ ਦੇ ਨਾਂ ਤੇ ਕਿਸੇ ਦੇ ਘਰ ਤੋੜਦੇ ਨੇ, ਇਹ ਅੱਤਵਾਦ ਆ। ਸੋ ਅੱਤਵਾਦੀ ਪਾਰਟੀ ਦੀ ਉਹ ਨੁਮਾਇੰਦੀ ਆ, ਖੁਦ ਵੀ ਉਹ ਇੱਕ ਅੱਤਵਾਦ ਨੂੰ ਬੜਾਵਾ ਦੇਣ ਵਾਲੀ ਔਰਤ ਆ। ਸੋ ਸਾਨੂੰ ਜੇ ਕੋਈ ਖਾਲਿਸਤਾਨੀ ਕਹੇ ਤਾਂ ਸਾਨੂੰ ਫਖਰ ਹੈ ਇਸ ਗੱਲ ਤੇ। ਅਸੀਂ ਗੱਲ ਕਹੀਏ, ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀਗੀ ਕਿ ਤਗੜੇ ਹੋ ਜਾਓ, ਇਹ ਫਸਲਾਂ ਦੀ ਨਹੀਂ, ਨਸਲਾਂ ਦੀ ਲੜਾਈ ਆ। ਅੱਜ ਤੁਸੀਂ ਇੱਥੋਂ ਉੱਠ ਜਾਂਦੇ ਹੋ ਜਾਂ ਇਹਨਾਂ ਨੇ ਬਹਿ ਕੇ ਮੀਟਿੰਗਾਂ ਕਰ ਲੈਣੇ, ਕੱਲ੍ਹ ਨੂੰ ਫੇਰ ਕਿਤੇ ਨਾ ਕਿਤੇ ਤੁਹਾਨੂੰ ਉਲਝਾ ਦੇਣਗੇ। ਇਹ ਪੂਰੇ ਪੰਜਾਬ ਨੇ ਸੁਣਿਆ, ਪੂਰੇ ਭਾਰਤ ਨੇ ਦੀਪ ਸਿੱਧੂ ਦੀਆਂ ਗੱਲਾਂ ਸੁਣੀਆਂ। ਦੇਖੋ, ਉਹਨਾਂ ਨੇ ਉਲਝਾਤਾ, ਦੁਬਾਰਾ ਮੋਰਚਾ ਲਾਉਣਾ ਪੈ ਗਿਆ ਕਿਸਾਨਾਂ ਨੂੰ। ਕਿਸਾਨ ਵੀ ਕਿਤੇ ਨਾ ਕਿਤੇ ਆਪਣੇ ਢਿੱਡ ਦੀ ਲੜਾਈ ਲੜਨ ਡੇ ਨੇ, ਕੋਈ ਕੌਮ ਦੀ ਲੜਾਈ ਨਹੀਂ ਲੜਨ। ਚੱਲ ਜੇ ਤੇ ਠੀਕ ਆ, ਜੇ ਨਾ ਚੱਲੇ ਤੇ ਉਹਨੂੰ ਕਹਿ ਦੇਣਾ ਵੀ ਇਹਦੇ ਆਪਣੇ ਵਿਚਾਰ ਆ। ਜੇ ਵਾਕਿਆ ਬੀਜੇਪੀ ਕੰਗਣਾ ਰਣੌਤ ਦੇ ਵਿਚਾਰਾਂ ਦੇ ਨਾਲ ਸਾਂਝ ਨਹੀਂ ਰੱਖਦੀ, ਇਹਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰੇ। ਇਹਨੂੰ ਕਿਉਂ ਰੱਖਿਆ ਇਹੋ ਜਿਹੀ ਨੂੰ? ਨਾ ਬੀਬੀ ਦੀ ਜ਼ਬਾਨ ਆਪਣੀ, ਨਾ ਉਹਦਾ ਕੋਈ ਕਰੈਕਟਰ ਆ। ਜਿਹੜੀ ਬੀਬੀ ਭਾਰਤ ਨੂੰ, ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਤੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਗੁਲਾਮ ਆ, ਪਰ ਉਹ ਬੀਬੀ ਕਹਿੰਦੀ 2014 ਦੇ ਵਿੱਚ ਜਿਹੜਾ ਭਾਰਤ ਆਜ਼ਾਦ ਹੋਇਆ, ਉਹਦੀ ਮਾਨਸਿਕਤਾ ਵੇਖੋ ਉਸ ਬੀਬੀ ਦੀ ਕਿਸ ਤਰ੍ਹਾਂ ਦੀ ਹੋਊਗੀ ਕਿ ਤੁਸੀਂ ਇਹੋ ਜਿਹੀ ਰੋਲ ਮਾਡਲ ਬਣਾਓਗੇ ਤੇ ਜਿਹੜੀ ਕਿੰਨਿਆਂ ਬੰਦਿਆਂ ਦੇ ਨਾਲ ਗਲਤ ਰਿਲੇਸ਼ਨ ਰੱਖ ਚੁੱਕੀ ਆ। ਉਹ ਹਿਮਾਚਲ ਦੇ ਵਿੱਚ ਉਹ ਉਹਨਾਂ ਜਿਨ੍ਹਾਂ ਨੇ
ਪਾਸਪੋਰਟ ਬਣਾਉਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਚੰਡੀਗੜ੍ਹ ਦਾ ਪਾਸਪੋਰਟ ਸੇਵਾ ਪੋਰਟਲ ਤਕਰੀਬਨ 5 ਦਿਨ ਬੰਦ ਰਹੇਗਾ। ਖੇਤਰੀ ਪਾਸਪੋਰਟ ਦਫ਼ਤਰ ਚੰਡੀਗੜ੍ਹ ਨੇ ਕਿਹਾ ਹੈ ਕਿ ਪਾਸਪੋਰਟ ਸੇਵਾ ਪੋਰਟਲ 29 ਅਗਸਤ 2024 ਵੀਰਵਾਰ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ 2024 ਸੋਮਵਾਰ ਸਵੇਰੇ ਤੱਕ ਤਕਨੀਕੀ ਰੱਖ ਰਖਾਅ ਲਈ ਬੰਦ ਰਹੇਗਾ। ਇਸ ਲਈ ਨਾਗਰਿਕਾਂ ਲਈ ਇਸ ਸਮੇਂ ਦੌਰਾਨ ਸਿਸਟਮ ਉਪਲਬਧ ਨਹੀਂ ਹੋਏਗਾ। ਉਹਨਾਂ ਕਿਹਾ ਹੈ ਕਿ 30 ਅਗਸਤ 2024 ਦੀਆਂ ਸਾਰੀਆਂ ਨਿਯੁਕਤੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਜਿਨ੍ਹਾਂ ਬਿਨੈਕਾਰਾਂ ਨੇ 30 ਅਗਸਤ 2024 ਲਈ ਪੁਸ਼ਟੀ ਕੀਤੀ ਸੀ, ਉਹਨਾਂ ਨੂੰ ਉਹਨਾਂ ਨਿਯੁਕਤੀਆਂ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾਵੇਗਾ। ਮੁੱਖ ਦਫ਼ਤਰ ਸੈਕਟਰ 34A Chandigarh ਵਿਖੇ general inquiry walk in counter 30 ਅਗਸਤ 2024 ਨੂੰ ਬੰਦ ਰਹੇਗਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।